ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ 5 ਫਰਵਰੀ 2026, ਦਿਨ ਵੀਰਵਾਰ। ਬੇਟਾ, ਆਪਾਂ ਵੀਰਵਾਰ ਨੂੰ ਕਹਾਂਗੇ, ਇੰਗਲਿਸ਼ ਵਿੱਚ ਕਹਾਂਗੇ Thursday, THURSDAY, ਬੇਟਾ, Thursday। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਪੰਛੀ ਸਾਡੇ ਮਿੱਤਰ ਹਨ। ਬੇਟਾ, ਬਿਲਕੁਲ ਗੱਲ ਸਹੀ ਹੈ, ਜਿਹੜੇ ਪੰਛੀ ਆ ਉਹ ਸਾਡੇ ਮਿੱਤਰ ਹਨ। ਬੇਟਾ, ਸਾਨੂੰ ਪੰਛੀਆਂ ਨਾਲੋਂ ਪਿਆਰ ਦੇ ਨਾਲ ਪੇਸ਼ ਆਉਣਾ ਚਾਹੀਦਾ ਗਾ ਔਰ ਸਾਨੂੰ ਪੰਛੀਆਂ ਦਾ ਹਮੇਸ਼ਾ ਹੀ ਬਣਦਾ ਜੋ ਮਾਣ ਸਤਿਕਾਰ ਕਰਨਾ ਚਾਹੀਦਾ ਗਾ। ਤਾਂ ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ? ਦੇਖੋ ਪੁੱਤਰ, 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਬੇਟਾ, ਆਜ਼ਾਦ ਹੋਣ ਤੋਂ ਬਾਅਦ ਸਾਡੇ ਦੇਸ਼ ਦੇ ਵਿੱਚ ਸਾਡੀ ਆਪਣੀ ਸਰਕਾਰ ਬਣ ਗਈ ਸੀ। ਬੇਟਾ, ਉਸ ਸਰਕਾਰ ਨੂੰ ਚਲਾਉਣ ਵਾਸਤੇ ਇੱਕ ਸੰਵਿਧਾਨ ਦੀ ਲੋੜ ਸੀ। ਤਾਂ ਬੇਟਾ, ਡਾਕਟਰ ਭੀਮ ਰਾਓ ਅੰਬੇਦਕਰ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਸੀ ਸੰਵਿਧਾਨ ਲਿਖਣ ਵਾਸਤੇ, ਸੰਵਿਧਾਨ ਬਣਾਉਣ ਵਾਸਤੇ। ਤਾਂ ਬੇਟਾ, ਉਹ ਸੰਵਿਧਾਨ ਲਿਖਣ ਵਾਸਤੇ ਲਗਭਗ 2 ਸਾਲ 11 ਮਹੀਨੇ 18 ਦਿਨ ਲੱਗੇ ਸੀ, ਲਗਭਗ 3 ਸਾਲ। ਤਾਂ ਬੇਟਾ, ਜੋ ਸੰਵਿਧਾਨ ਬਣ ਕੇ ਤਿਆਰ ਹੋ ਗਿਆ ਸੀ, ਉਹ ਸੰਵਿਧਾਨ 26 ਜਨਵਰੀ 1950 ਨੂੰ ਭਾਰਤ ਦੇ ਵਿੱਚ ਲਾਗੂ ਕੀਤਾ ਗਿਆ ਸੀ। ਤਾਂ ਕਰਕੇ ਬੇਟਾ, ਹਰੇਕ ਸਾਲ 26 ਜਨਵਰੀ ਨੂੰ ਸੰਵਿਧਾਨ ਦਿਵਸ ਮਨਾਇਆ ਜਾਂਦਾ ਹੈਗਾ। ਠੀਕ ਹੈ ਬੇਟਾ। ਨੈਕਸਟ, ਭਾਰਤ ਦੇ ਕਿਹੜੇ ਰਾਜ ਨੂੰ ਫਲਾਂ ਦੀ ਟੋਕਰੀ ਕਿਹਾ ਜਾਂਦਾ ਹੈਗਾ? ਪੁੱਤਰ, ਭਾਰਤ ਦਾ ਉਹ ਕਿਹੜਾ ਰਾਜ ਹੈ ਜਿਹੜੇ ਰਾਜ ਦੇ ਵਿੱਚ ਸਭ ਤੋਂ ਵੱਧ ਮਾਤਰਾ ਦੇ ਵਿੱਚ ਫਲ ਪੈਦਾ ਹੁੰਦੇ ਹਨ? ਬੇਟਾ, ਉਹ ਹੈਗਾ ਹਿਮਾਚਲ ਪ੍ਰਦੇਸ਼। ਪੂਰੇ ਭਾਰਤ ਦੇ ਵਿੱਚ ਸਭ ਤੋਂ ਜੋ ਵੱਧ ਫਲ ਹੈ ਜਾਂ ਵੱਧ ਫਰੂਟ ਹੈਗੇ ਬੇਟਾ, ਉਹ ਹਿਮਾਚਲ ਦੇ ਵਿੱਚ ਪਾਏ ਜਾਂਦੇ ਨੇ। ਇਸ ਕਰਕੇ ਹਿਮਾਚਲ ਨੂੰ ਫਲਾਂ ਦੀ ਟੋਕਰੀ ਕਿਹਾ ਜਾਂਦਾ ਹੈਗਾ। ਬੇਟਾ ਨੈਕਸਟ, ਪੰਜ ਦਰਿਆਵਾਂ ਵਿੱਚੋਂ ਕਿਹੜੇ ਦੋ ਦਰਿਆ ਹੁਣ ਪੰਜਾਬ ਵਿੱਚ ਮੌਜੂਦ ਹਨ, ਮੌਜੂਦ ਨਹੀਂ ਹਨ? ਬੇਟਾ, ਪੰਜਾਬ ਦੇ ਵਿੱਚ ਉਹ ਕਿਹੜੇ ਦਰਿਆ ਹਨ ਜਿਹੜੇ ਹੁਣ ਨਹੀਂ ਵਗਦੇ? ਬੇਟਾ ਦੇਖੋ, ਪੰਜਾਬ ਦੇ ਵਿੱਚ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਪੰਜ ਦਰਿਆ ਹੁੰਦੇ ਸੀ। ਬੇਟਾ ਦੇਖੋ, ਦਰਿਆਵਾਂ ਨੂੰ ਕਿਹਾ ਗਿਆ ਆਬ। ਪਾਣੀ ਦਾ ਮਤਲਬ ਪੁੱਤ ਹੁੰਦਾ ਹੈਗਾ ਆਬ। ਤਾਂ ਪੁੱਤਰ, ਤਾਂ ਕਰਕੇ ਪੰਜਾਬ ਦਾ ਜਿਹੜਾ ਨਾਮ ਹੈਗਾ ਉਹ ਹੌਲੀ ਹੌਲੀ, ਪਹਿਲਾਂ ਪੰਜ ਆਬ ਹੁੰਦੇ ਸੀ, ਪੰਜਾਬ ਦੇ ਵਿੱਚ ਪੰਜ ਦਰਿਆ ਹੁੰਦੇ ਸੀ। ਬੇਟਾ, ਪਹਿਲਾਂ ਪੰਜਾਬ ਦਾ ਨਾਮ ਪਿਆ ਪੰਜਾਬ, ਹੌਲੀ ਹੌਲੀ ਪੰਜਾਬ ਬਣ ਗਿਆ। ਬੇਟਾ, ਉਹ ਪੰਜਾਬ ਦੇ ਜਿਹੜੇ ਦਰਿਆ ਸੀ ਬੇਟਾ, ਉਹ ਹੈਗਾ ਸੀ ਸਤਲੁਜ, ਬਿਆਸ, ਰਾਵੀ, ਜਿਹਲਮ ਤੇ ਚਨਾਬ। ਤਾਂ ਬੇਟਾ, ਹੁਣ ਇਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਜਿਹਲਮ ਤੇ ਚਨਾਬ ਦਾ ਦਰਿਆ ਉਹ ਨਹੀਂ ਵਹਿੰਦੇ, ਉਹ ਦਰਿਆ ਪਾਕਿਸਤਾਨ 'ਚ ਚਲੇ ਗਏ ਜਦੋਂ ਭਾਰਤ ਤੇ ਇੰਡੀਆ ਦੀ, ਸੌਰੀ, ਪਾਕਿਸਤਾਨ ਦੀ ਵੰਡ ਹੋਈ ਸੀ। ਤਾਂ ਬੇਟਾ, ਉਹ ਦਰਿਆ ਜੋ ਜਿਹਲਮ ਤੇ ਚਨਾਬ ਹੈਗੇ, ਉਹ ਚਲੇ ਗਏ ਸੀ ਪਾਕਿਸਤਾਨ ਦੇ ਵਿੱਚ। ਔਰ ਬੇਟਾ, ਜੋ ਰਾਵੀ, ਸਤਲੁਜ, ਬਿਆਸ ਬੇਟਾ, ਉਹ ਹੈਗੇ ਪੰਜਾਬ ਦੇ ਵਿੱਚ। ਤਾਂ ਬੇਟਾ, ਇਸ ਸਮੇਂ ਜੋ ਪੰਜਾਬ ਦੇ ਵਿੱਚ, ਮੌਜੂਦਾ ਪੰਜਾਬ ਦੇ ਵਿੱਚ ਜਿਹਲਮ ਤੇ ਚਨਾਬ ਜਿਹੜਾ ਦਰਿਆ ਉਹ ਨਹੀਂ ਵਹਿੰਦੇ। ਇਸ ਸਮੇਂ ਪੰਜਾਬ ਦੇ ਵਿੱਚ ਰਾਵੀ, ਸਤਲੁਜ, ਬਿਆਸ ਦਰਿਆ ਵਹਿ ਰਹੇ ਨੇ। ਬੇਟਾ ਨੈਕਸਟ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਬੇਟਾ ਦੇਖੋ, ਪੰਜਾਬੀ ਭਾਸ਼ਾ ਦੀ ਲਿਪੀ ਹੈਗੀ ਗੁਰਮੁਖੀ। ਬੇਟਾ, ਇਹਦਾ ਮਤਲਬ ਹੈ ਵੀ ਗੁਰੂਆਂ ਦੇ ਮੁਖ ਦੇ ਵਿੱਚ ਨਿਕਲੀ ਲਿਪੀ, ਉਹਨੂੰ ਅਸੀਂ ਕਹਿੰਦੇ ਆ ਗੁਰਮੁਖੀ। ਬੇਟਾ ਨੈਕਸਟ, ਇੱਕ ਰੇਖਾ ਖੰਡ ਦੇ ਕਿੰਨੇ ਅੰਤਮ ਬਿੰਦੂ ਹੁੰਦੇ ਹਨ? ਦੇਖੋ ਬੇਟਾ, ਆਹ ਰੇਖਾ ਹੈਗੀ ਬੇਟਾ, ਇਧਰੋਂ ਇਹ ਆ ਗਿਆ, ਇਧਰੋਂ ਆਹ ਬਿੰਦੂ ਆ ਗਿਆ, ਤਾਂ ਬੇਟਾ ਦੋ ਅੰਤਮ ਬਿੰਦੂ ਹੈ ਰੇਖਾ ਦੇ। ਤਾਂ ਬੱਚਿਓ, ਇਹ ਆਪਣੀ ਅੱਜ ਦੇ ਪੰਜਾਬੀ ਦੇ ਸਵਾਲ ਸੀ। ਬੇਟਾ, ਹੁਣ ਆਪਾਂ ਇੰਗਲਿਸ਼ ਦੇ ਵੱਲ ਸ਼ੁਰੂ ਕਰਾਂਗੇ। ਪਹਿਲਾ ਕੀ ਹੈਗਾ? GLOW, ਬੇਟਾ ਗਲੋ। ਬੇਟਾ, ਗਲੋ ਹੁੰਦਾ ਚਮਕਣਾ ਜਾਂ ਜੋਸ਼ ਆਉਣਾ। ਆਪਣੇ ਕਹਿੰਦੇ ਵੀ ਇਹ ਬੰਦੇ ਦੇ ਚਿਹਰੇ ਤੇ ਗਲੋ ਆ ਗਈ, ਠੀਕ ਆ ਬੇਟਾ? ਤਾਂ ਉਹ ਹੁੰਦਾ ਚਮਕਣਾ ਜਾਂ ਚਿਹਰੇ ਦੇ ਉੱਪਰ ਕਿਸੇ ਚੀਜ਼ ਦਾ ਕੋਈ ਜੋਸ਼ ਆ ਜਾਣਾ। ਬੇਟਾ ਨੈਕਸਟ, SPREAD, ਬੇਟਾ ਸਪਰੈਡ। ਬੇਟਾ, ਸਪਰੈਡ ਹੁੰਦਾ ਫੈਲਣਾ ਜਾਂ ਵਿਸਤਾਰ ਕਰਨਾ। ਤਾਂ ਬੇਟਾ ਨੈਕਸਟ, HARM, ਬੇਟਾ ਹਾਰਮ। ਬੇਟਾ, ਆਪਾਂ ਇਹਨੂੰ ਹਾਰਮ ਵੀ ਕਹਿ ਦਾਂਗੇ। ਕਈ ਵਾਰੀ ਆਪਾਂ ਇਹਨੂੰ ਹਾਰਮ ਕਹਿੰਦੇ, ਕਈ ਵਾਰੀ ਇਹਨੂੰ ਹਾਰਮ ਕਹਿੰਦੇ। ਬੇਟਾ, ਉਹ ਹੁੰਦਾ ਨੁਕਸਾਨ ਜਾਂ ਘਾਟਾ ਜਾਂ ਹਾਨੀ। ਤਾਂ ਬੇਟਾ ਨੈਕਸਟ, DISTURB, ਬੇਟਾ ਡਿਸਟਰਬ। ਬੇਟਾ, ਡਿਸਟਰਬ ਹੁੰਦਾ ਤੰਗ ਕਰਨਾ, ਪਰੇਸ਼ਾਨ ਕਰਨਾ। ਆਪਣੇ ਕਹਿੰਦੇ ਵੀ ਤੂੰ ਮੈਨੂੰ ਡਿਸਟਰਬ ਨਾ ਕਰ ਯਾਰ। ਡਿਸਟਰਬ ਹੁੰਦਾ ਤੰਗ ਜਾਂ ਪਰੇਸ਼ਾਨ ਕਰਨਾ। ਬੇਟਾ ਲਾਸਟ, GATHER, ਬੇਟਾ ਗੈਦਰ। ਬੇਟਾ, ਗੈਦਰ ਹੁੰਦਾ ਇਕੱਠ ਕਰਨਾ। ਆਪਣੇ ਕਹਿੰਦੇ ਵੀ ਇਹ ਤਾਂ ਬਹੁਤ ਗੈਦਰਿੰਗ ਹੋ ਗਈ ਸੀ, ਜਾਂ ਬੇਟਾ ਸੰਗਠ ਕਰਨਾ ਜਾਂ ਜਮ੍ਹਾਂ ਕਰਨਾ। ਤਾਂ ਬੱਚਿਓ, ਇਹ ਆਪਣੀ ਅੱਜ ਦੀ ਸਲਾਈਡ ਸੀ। ਕੱਲ ਸਾਰੇ ਬੱਚਿਆਂ ਨੇ ਸਲਾਈਡ ਪੜ੍ਹ ਕੇ ਆਉਣੀ ਹੈਗੀ ਔਰ ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਿਆਰੀ ਕਰ ਸਕਣ। ਸਾਰੇ ਬੱਚਿਆਂ ਦਾ, ਸਾਰੇ ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।